ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਰ, ਪੰਜਾਬ ਦੇ ਵਿੱਚ ਨਾ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਅਣਸੁਖਾਵੀਂ ਘਟਨਾ ਜਾਂ ਕੋਈ ਮਾੜੇ ਬਚਨ ਵਾਲੀ, ਮਨ ਨੂੰ ਬੜਾ ਦੁੱਖ ਹੁੰਦਾ ਹੈ, ਕਿਉਂਕਿ ਉਹ ਸੱਚੇ ਪਾਤਸ਼ਾਹ ਨੇ ਇੱਕ ਲਿਬਾਸ ਦਿੱਤਾ ਹੈ, ਸਿੱਖੀ ਦਾ ਲਿਬਾਸ, ਜਿਹਨੂੰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਇੱਕ ਬਹੁਤ ਹੀ ਸੁੰਦਰ ਤੇ ਸੋਹਣਾ ਬਣਾਇਆ, ਨੇਕ ਸ਼ੁਭ ਕਰਮ ਧਰਮ ਵਾਲਾ। ਸਾਡਾ ਲਿਬਾਸ ਇਹੋ ਜਿਹਾ ਹੈ, ਜੀਵ ਨੂੰ ਸ਼ਰਮ ਆਉਂਦੀ ਹੈ, ਕੋਈ ਗਲਤ ਕੰਮ ਕਰਨ ਲੱਗੇ ਨੂੰ ਸ਼ਰਮ ਆਉਂਦੀ ਹੈ, ਗਲਤ ਸੋਚ ਸੋਚਣ ਲੱਗੇ ਨੂੰ ਸ਼ਰਮ ਆਉਂਦੀ ਹੈ। ਪਰ ਯਾਰ ਵਾਹਿਗੁਰੂ ਬਖਸ਼ੀ ਰੱਖੇ, ਬਹੁਤ ਹੀ ਮਨ ਨੂੰ ਦੁੱਖ ਹੁੰਦਾ ਇਹ ਜਿਹੀਆਂ ਗੱਲਾਂ ਦਾ। ਵਿਰਸਾ ਸਿੰਘ ਵਲਟੋਹਾ ਖਡੂਰ ਤੋਂ ਖੜ੍ਹਾ ਹੈ ਅਕਾਲੀ ਪਾਰਟੀ ਵੱਲੋਂ। ਉਦੋਂ ਵੀ ਇਹਨਾਂ ਨੇ ਜ਼ੋਰ ਲਾਇਆ ਅਕਾਲੀ ਪਾਰਟੀ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜਾਉਣ ਦੇ ਬਾਰੇ। ਅੱਗੇ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਇਹ ਗੱਲ ਕੀਤੀ ਸੀ, ਤੁਸੀਂ ਸਾਰੇ ਜਾਣਦੇ ਵੀ ਹੋ। ਹਰਸਿਮਰਤ ਬਾਦਲ ਕਹਿੰਦੀ ਸੀ, ਇੰਨਾ ਚਿਰ ਕਿਉਂ ਲਾਇਆ, ਉਹਨੂੰ ਫੜਿਆ ਕਿਉਂ ਨਹੀਂ ਹੈ? ਤੇ ਹੁਣ ਮਾਨ ਵਰਗੇ ਕਿੱਥੇ ਤਾਂ ਉਹਨਾਂ ਦੇ ਮਨਾਂ ਦੇ ਵਿੱਚ ਝਿਜਕ ਸੀ ਕਿ ਸਿੱਖ ਕੌਮ ਦੇ ਵਿੱਚ, ਸਿੱਖ ਧਰਮ ਦੇ ਵਿੱਚ ਵਿਦਰੋਹ ਨਾ ਉੱਠ ਖੜ੍ਹੇ ਅੰਮ੍ਰਿਤਪਾਲ ਨੂੰ ਫੜਨ ਦੇ ਕਾਰਨ, ਤੇ ਇਹਨਾਂ ਨੇ ਉਲਟਾ ਸ਼ਹਿ ਦੇਤੀ ਭਗਵੰਤ ਮਾਨ ਨੂੰ ਵੀ ਤੁਸੀਂ ਅੰਮ੍ਰਿਤਪਾਲ ਨੂੰ ਫੜੋ। ਸੋਚਣ ਵਾਲੀ ਗੱਲ ਹੈ, ਇੱਕ ਬਹੁਤ ਵੱਡੀ ਸਾਜ਼ਿਸ਼, ਕਿਉਂਕਿ ਇਹਨਾਂ ਨੂੰ ਡਰ ਸੀ ਜੇ ਇਹ ਬੰਦਾ ਮੂਹਰੇ ਆਉਂਦਾ, ਇਹ ਹੈਗਾ ਪੰਜਾਬ ਜਿਹੜੀ ਉਹ ਵਾਰਸ ਜਥੇਬੰਦੀ ਹੈ ਵਾਰਸ ਪੰਜਾਬ ਦੇ, ਉਹਦੇ ਉਹਦਾ ਸੰਬੰਧ ਸੀਗਾ ਮਾਨ ਸਾਹਿਬ ਨਾਲ, ਸਿਮਰਨਜੀਤ ਸਿੰਘ ਮਾਨ ਨਾਲ। ਅਕਾਲੀ ਪਾਰਟੀ ਦੇ ਮਨ ਦੇ ਵਿੱਚ ਭੈ ਬੈਠ ਗਿਆ ਇੱਕ, ਤੇ ਭੈ ਦਿਆਂ ਮਾਰਿਆ ਪ੍ਰਕਾਸ਼ ਸਿੰਘ ਬਾਦਲ ਨੇ। ਮਾਫ ਕਰਨਾ ਸਾਧ ਸੰਗਤ, ਮਨ ਕਰਦਾ ਵੀ ਆ ਗੱਲ ਕਹਿਣ ਨੂੰ ਤੇ ਨਹੀਂ ਵੀ। ਜਿਹੜੇ ਚੰਗੇ ਇਮਾਨਦਾਰ ਬੰਦੇ ਸੀ ਨਾ, ਅਕਾਲੀ ਪਾਰਟੀ ਨੇ ਤਾਂ ਉਹ ਖਤਮ ਹੀ ਕਰਵਾਤੇ। ਪ੍ਰਕਾਸ਼ ਸਿੰਘ ਬਾਦਲ ਇਹੋ ਜਿਹਾ ਸਿਆਸਤੀ ਬੰਦਾ ਸੀ, ਧੋਖੇਬਾਜ਼ ਵੀ ਸੀ ਉਹ। ਜਿਹਨੂੰ ਬੁਰਾ ਲੱਗੇ ਬਾਈ ਮੇਰੀ ਵੀਡੀਓ ਨਾ ਵੇਖੋ, ਪਰ ਸੱਚ ਛੁਪਦਾ ਨਹੀਂ ਹੁੰਦਾ ਕਦੇ ਵੀ, ਇਹ ਸੱਚਾਈ ਹੈ ਇਹ। ਇਸ ਕਰਕੇ ਕਿ ਬੰਦੇ ਉਹ ਅੱਗੇ ਨਾ ਆ ਜਾਣ ਕਿਤੇ, ਇਮਾਨਦਾਰ ਬੰਦੇ, ਕਿਉਂਕਿ ਲੋਕ ਬਹੁਤ ਇਮਾਨਦਾਰ ਵੀ ਹੈਗੇ ਆ, ਤੇ ਜਿਹੜੇ ਇਮਾਨਦਾਰ ਬੰਦੇ ਆ ਉਹ ਫਿਰ ਮਾੜੇ ਬੰਦਿਆਂ ਨੂੰ ਕਦੋਂ ਚਾਹੁੰਦੇ ਹੁੰਦੇ ਆ।
ਇਹ ਇੱਕ ਸੋਚ ਹੈ ਇਹ। ਇਹਨਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਕਹਿ ਕੇ ਫੜਾਇਆ ਅਕਾਲੀ ਪਾਰਟੀ ਨੇ, ਤੇ ਹੁਣ ਵੀ ਵਲਟੋਹਾ ਬਰਾਬਰ ਖੜ੍ਹ ਗਿਆ। ਭਲਿਆ ਲੋਕਾ, ਤੁਹਾਡੀਆਂ ਨੀਤੀਆਂ ਨੂੰ ਲੋਕ ਜਾਣਦੇ ਆ, ਤੁਹਾਨੂੰ ਵੀ ਪਤਾ ਹੀ ਹੈ, ਪਰ ਲੱਤਾਂ ਉਡਾਉਣੇ ਆ ਤੁਸੀਂ। ਬਿਆਨ ਵੀ ਪੁੱਠੇ ਸਿੱਧੇ ਦਿੰਦੇ ਆ। ਬਿਆਨ ਦੀ ਸੁਣ ਲਓ, ਕੱਲ੍ਹ ਸਾਰਿਆਂ ਨੇ ਤੁਸੀਂ ਸੁਣਿਆ, ਕਹਿੰਦਾ ਜਿੱਥੇ ਅੰਮ੍ਰਿਤਪਾਲ ਸਿੰਘ ਨੂੰ ਰੱਖਿਆ ਗਿਆ ਇੰਨੀ ਵਧੀਆ ਗੱਦੇ ਲੱਗੇ ਆ, ਏਸੀ ਲੱਗੇ, ਕੂਲਰ ਲੱਗੇ ਆ ਤੇ ਐਲ ਈ ਡੀ ਲੱਗੀ ਆ, ਮੈਂ ਤਾਂ ਦਸ ਸਾਲ ਜੇਲ੍ਹ 'ਚ ਰਹਿ ਗਿਆ ਜੀ ਥਾਵਾਂ 'ਤੇ। ਦੇਖੋ, ਜਦੋਂ ਕੋਈ ਪਰਿਵਾਰ ਦਾ ਜੀ ਘਰ ਦੇ ਵਿੱਚੋਂ ਜਾਂਦਾ ਨਾ, ਤੇ ਪਿਛਲੇ ਪਰਿਵਾਰ ਨੂੰ ਪਤਾ ਹੁੰਦਾ, ਉਹਦੇ ਮਾਪਿਆਂ ਨੂੰ, ਉਹਦੇ ਭੈਣਾਂ ਭਰਾਵਾਂ ਨੂੰ, ਤੇ ਜਾਂ ਉਹਦੇ ਪ੍ਰੇਮ ਕਰਨ ਵਾਲਿਆਂ ਨੂੰ, ਮੋਹ ਕਰਨ ਵਾਲਿਆਂ ਨੂੰ। ਤੇ ਵਲਟੋਹਾ ਕੀ ਕਹਿੰਦਾ? ਕਹਿੰਦਾ ਮੈਂ ਦਸ ਸਾਲ ਰਹਿ ਆਵਾਂ। ਯਾਰ ਇੰਨੀ ਘਟੀਆ ਸੋਚ ਇਹਨਾਂ ਬੰਦਿਆਂ ਦੀ। ਤੁਸੀਂ ਲੋਕੋ ਖੁਦ ਜਵਾਬ ਦੇਣਾ ਇਹਨਾਂ ਚੀਜ਼ਾਂ ਦਾ। ਮੈਂ ਫੇਰ ਇੱਕ ਵਾਰੀ ਕਹਿੰਦਾ, ਜੇ ਕਿਸੇ ਨੂੰ ਇਹ ਗੱਲ ਬੁਰੀ ਲੱਗੇ, ਕਿਉਂਕਿ ਅਕਾਲੀ ਪਾਰਟੀ ਦੇ ਵਿੱਚ ਵੀ ਬਹੁਤ ਬੰਦੇ ਉਹਦੇ ਨਾਲ ਸੰਬੰਧ ਰੱਖਣ ਵਾਲੇ ਆ, ਚੰਗੀ ਤੇ ਮਾੜੀ ਸੋਚ ਜਿਹੜੇ ਇਮਾਨਦਾਰ ਬੰਦੇ ਆ ਬਈ ਉਹ ਤਾਂ ਨਹੀਂ ਤਰਜੀਹ ਦਿੰਦੇ, ਤੇ ਜਿਨ੍ਹਾਂ ਨੂੰ ਬਾਈ ਸੋਚ ਹੀ ਹੈ ਨਹੀਂ ਨਾ ਕੋਈ ਸਿੱਖ ਪੰਥ ਪ੍ਰਤੀ ਅਤੇ ਨਾ ਹੀ ਪੰਜਾਬ ਪ੍ਰਤੀ, ਤੇ ਉਹਨਾਂ ਦੇ ਤਾਂ ਦਿਮਾਗ ਖੋਖਲੇ ਦਿਮਾਗ ਆ, ਫਿਰ ਉਹ ਸੋਚੀ ਜਾਣ ਜੋ ਸੋਚਦੇ ਆ। ਸੋ ਇਹ ਗੱਲਾਂ ਬਹੁਤ ਦੁਖਦਾਈ ਹੁੰਦੀਆਂ। ਵਿਚਾਰ ਤੁਹਾਡੀ ਸਾਰਿਆਂ ਦੀ ਆਪਣੀ ਹੈ। ਅੰਮ੍ਰਿਤਪਾਲ ਸਿੰਘ ਦੀ ਉੱਥੋਂ ਜੈ ਜੈਕਾਰ ਖਡੂਰ ਵਾਸੀਆਂ ਨੇ ਕਰਾਉਣੀ ਆ। ਜਿੱਥੇ ਵੀ ਮੈਂ ਹਮੇਸ਼ਾ ਇੱਕ ਗੱਲ ਕਰਦਾ ਹੁੰਦਾ ਕਿ ਇਮਾਨਦਾਰ ਬੰਦੇ ਪੰਜਾਬ ਦੇ ਵਿੱਚ ਗੁਰਾਂ ਦੀ ਗੁੜ੍ਹਤੀ ਦੇ ਨਾਲ ਬਹੁਤ ਇਮਾਨਦਾਰ ਹੈਗੇ ਆ। ਇਮਾਨਦਾਰੀ ਇੱਕ ਧਰਮ ਦਾ ਥੰਮ੍ਹ ਬਣ ਜਾਂਦੀ ਹੈ, ਉਹਦੇ ਆਸਰੇ ਸ੍ਰਿਸ਼ਟੀ ਦਾ ਪਸਾਰਾ ਚੱਲਦਾ, ਉਹ ਰੱਬ ਦੀ ਗੱਲ ਹੈ। ਤੇ ਦੋਸਤੋ, ਉਹਨਾਂ ਬੰਦਿਆਂ ਨੂੰ ਹਮੇਸ਼ਾ ਅੱਗੇ ਲੈ ਕੇ ਆਓ, ਉਹਨਾਂ ਨੂੰ ਰਾਜਨੀਤੀ ਦੇ ਵਿੱਚ ਵਾੜੋ। ਤੇ ਜਿਹਨੂੰ ਗੁਰੂ ਮਹਾਰਾਜ ਨੇ ਕਹਿਣਾ ਕਿ ਧਰਮ ਬਿਨਾਂ ਨੇ ਰਾਜ ਚੱਲੈ ਹੈ, ਉਹ ਧਰਮੀ ਰਾਜ ਹੋਵੇ, ਫਿਰ ਪੰਜਾਬ ਦੀ ਜਿਹੜੀ ਹੈ ਨੁਹਾਰ ਬਦਲ ਸਕਦੀ ਹੈ। ਨਹੀਂ ਤਾਂ ਪੰਜਾਬ ਦਿਨੋਂ ਦਿਨ ਦਿਨੋਂ ਦਿਨ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋ ਰਿਹਾ, ਨੌਜਵਾਨ ਮੌਤ ਦੇ ਮੂੰਹ 'ਚ ਜਾ ਰਹੇ ਹੈ। ਦੋ ਨੰਬਰ ਦਾ ਪੈਸਾ ਕਮਾਉਣ ਵਾਲੇ ਉਹ ਕਮਾਈਆਂ ਕਰ ਕਰਕੇ ਆਪਣੇ ਘਰ ਭਰ ਰਹੇ ਆ, ਮਾਵਾਂ ਤੋਂ ਪੁੱਤ ਦੂਰ ਹੋ ਰਹੇ ਆ ਸਿੰਥੈਟਿਕ ਚਿੱਟੇ ਵਰਗੇ ਹੇਰਾ ਹੈਰੋਇਨ ਸਮੈਕ ਨਸ਼ਿਆਂ ਦੇ ਨਾਲ। ਤੇ ਖਾਸ ਕਰਕੇ ਇੱਕ ਜਿਹੜੇ ਰਾਜਨੀਤੀ ਦੇ ਨਾਲ ਸੰਬੰਧ ਰੱਖਣ ਵਾਲੇ ਦੋਸਤ ਹੈ, ਮੇਰੇ ਬਜ਼ੁਰਗ ਹੈ, ਮੇਰੀਆਂ ਭੈਣਾਂ, ਉਹ ਸਾਰੇ ਇਸ ਗੱਲ 'ਤੇ ਜ਼ੋਰ ਦਿਓ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਜ਼ਰੂਰ ਹੋਵੇ, ਕਿਉਂਕਿ ਇੱਕ ਜਿਵੇਂ ਕਹਿ ਦਿੰਦੇ ਨਾ ਆਪਾਂ ਦੇਸੀ ਟੌਨਕ ਹੈ, ਇਹ ਮੌਤ ਤੋਂ ਬਚਾਉਣ ਵਾਲੀ ਚੀਜ਼ ਆ। ਅਧਰੰਗ, ਲਕਵਾ, ਫਾਜ਼ਲ ਵਗੈਰਾ ਰੋਗ ਜਿਹੜੇ ਆ, ਦਿਲ ਦੀ ਧੜਕਣ, ਬਲੱਡ ਸ਼ੂਗਰ, ਪ੍ਰੈਸ਼ਰ, ਸਾਰੀਆਂ ਚੀਜ਼ਾਂ ਨੂੰ ਇਹ ਕੰਟਰੋਲ ਕਰਦੀ ਆ ਅਫੀਮ ਤੇ ਪੋਸਤ।
ਇਹ ਆਪਣੇ ਪੰਜਾਬ ਦੇ ਵਿੱਚ ਲਾਗੂ ਹੋਵੇ ਤਾਂ ਪੰਜਾਬ ਦੇ ਲੋਕ ਬਚ ਜਾਣਗੇ। ਜੋ ਕਿ ਮਾਰੂ ਨਸ਼ੇ ਆ, ਉਹਨਾਂ ਤੋਂ ਬਚਾਅ ਦਾ ਮੁੱਢ ਇੱਕੋ ਇਹੀ ਕਾਰਨ ਹੈ। ਖਸਖਸ ਦੀ ਖੇਤੀ ਬਚਾ ਸਕਦੀ ਹੈ, ਨਹੀਂ ਤਾਂ ਹੋਰ ਕੋਈ ਬਚਾ ਨਹੀਂ ਸਕਦਾ ਤੇ ਨਸ਼ੇ ਬੰਦ ਵੀ ਨਹੀਂ ਹੋ ਸਕਦੇ। ਸੋ ਦੋਸਤੋ, ਹੁੰਗਾਰਾ ਭਰਿਆ ਕਰੋ, ਸਪੋਰਟ ਕਰੋ, ਤਾਂ ਕਿ ਸਾਡੀਆਂ ਗੱਲਾਂ ਇਹ ਜਦੋਂ ਵੀਡੀਓ ਫੈਲਦੀ ਹੈ, ਇਹ ਮੰਤਰੀ ਸੰਤਰੀ ਫੇਰ ਦੇਖਦੇ, ਜੇ ਇਹਨਾਂ ਨੂੰ ਗੱਲ ਚੰਗੀ ਲੱਗੇ ਤਾਂ ਜਿਵੇਂ ਪਠਾਨ ਮਾਜਰੇ ਨੇ ਮੁੱਦਾ ਉਠਾਇਆ ਸੀ, ਹੁਣ ਉਹ ਬੀਬੀ ਮੁੱਦਾ ਉਠਾਈ ਜਾ ਰਹੀ ਹੈ। ਸੋ ਇਹ ਚੀਜ਼ਾਂ ਇਹਨਾਂ ਲੋਕਾਂ ਤੱਕ ਜੇ ਪਹੁੰਚਣਗੀਆਂ ਤਾਂ ਇਹਨਾਂ ਦੇ ਦਿਮਾਗ ਖੁੱਲ੍ਹਣਗੇ, ਨਹੀਂ ਤਾਂ ਇਹਨਾਂ ਦੇ ਦਿਮਾਗ ਰਾਜਨੀਤੀ ਦੇ ਕਾਰਨ ਠੀਕਰਾ ਮੁੱਦਾ ਵੱਜਿਆ ਹੋਇਆ। ਤੁਸੀਂ ਲੋਕ, ਤੁਸੀਂ ਪਬਲਿਕ ਇਹਨਾਂ ਦੇ ਦਿਮਾਗ ਖੋਲ੍ਹ ਸਕਦੇ ਹੋ। ਫਿਰ ਜਦੋਂ ਕੋਈ ਇਹੋ ਜਿਹਾ ਸਮਾਂ ਬਣੂਗਾ ਸੜਕਾਂ 'ਤੇ ਉਤਰਨ ਦਾ ਜਾਂ ਇਹਨੂੰ ਘੇਰਨ ਦਾ ਇਹਨਾਂ ਨੂੰ, ਫਿਰ ਉਹ ਜੀ ਵੀ ਵਿਚਾਰ ਕਰ ਲਾਂਗੇ। ਮੈਂ ਵਾਹਿਗੁਰੂ ਤੋਂ ਡਰ ਕੇ ਕਹਿੰਦਾ, ਜਿਹੜੇ ਜੇ ਇਸ ਦੇਖੋ, ਮੈਂ ਬਹੁਤ ਸੋਚ ਵਿਚਾਰ ਕੇ ਸਮਝ ਕੇ ਇਸ ਮੁੱਦੇ ਦੀ ਹਮਾਇਤ ਕੀਤੀ ਹੈ, ਕਿਉਂਕਿ ਜਿਹੜੀ ਸ਼ਰਮ ਹੁੰਦੀ ਹੈ ਨਾ, ਲਾਜ, ਇਹ ਬਹੁਤ ਰੱਖਣੀ ਔਖੀ ਹੈ। ਅਗਲਾ ਕਹਿੰਦਾ ਯਾਰ ਗੁਰਸਿੱਖ ਹੋ ਕੇ ਨਸ਼ੇ ਦੀ ਹਮਾਇਤ ਕਰਦਾ। ਪਰ ਇੱਕ ਗੱਲ ਇਹ ਵਿਚਾਰ ਲਿਓ, ਇੱਕ ਪਾਸੇ ਚਿੱਟਾ, ਸ਼ਰਾਬ, ਹੈਰੋਇਨ, ਸਮੈਕ, ਸਿੰਥੈਟਿਕ ਨਸ਼ੇ, ਟੀਕਿਆਂ, ਗੋਲੀ ਹੈ ਤੇ ਇੱਕ ਪਾਸੇ ਅਫੀਮ, ਪੋਸਤ ਹੈ। ਇਹਨਾਂ ਦੀ ਬਰਾਬਰੀ ਕਦੇ ਨਹੀਂ ਹੋਣੀ। ਤੁਸੀਂ ਸਪੋਰਟ ਕਰੋ। ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਦੋਸਤਾਂ ਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।